ਅੱਡੇ ਤੋਂ ਵੱਧ ਪੰਜਾਬੀ ਮਸ਼ਹੂਰ ਗਾਇਕਾ ਦਾ ਪਿੰਡ ਹੋਇਆ ਖਾਲੀ ਵੱਡੇ ਵੱਡੇ ਘਰਾਂ ਨੂੰ ਲੱਗੇ ਤਾਲੇ ਪਿੰਡ ਵਾਸੀਆਂ ਨੇ ਦੱਸਿਆ ਕਿ ਪੰਜਾਬ ਵਿੱਚ ਨੌਕਰੀਆਂ ਤੇ ਕੰਮ ਨਾ ਹੋਣ ਕਾਰਨ ਪਿੰਡ ਵਾਸੀ ਵਿਦੇਸ਼ ਵਿੱਚ ਜਾ ਹੋ ਰਹੇ ਨੇ ਸੈਟਲ ਪੰਜਾਬ ਦੇ ਕਈ ਪਿੰਡਾਂ ਅਤੇ ਸ਼ਹਿਰਾਂ ਦੀ ਨੌਜਵਾਨ ਪੀੜੀ ਲਗਾਤਾਰ ਵਿਦੇਸ਼ ਜਾਣ ਦੀ ਧੌੜ ਵਿੱਚ ਲੱਗੀ ਹੋਈ ਆ ਇਸ ਦੇ ਨਾਲ ਹੀ ਪੰਜਾਬ ਦੇ ਕਈ ਪਿੰਡ ਜਾਏ ਹਨ ਜਿੱਥੇ ਨੌਜਵਾਨਾਂ ਦੇ ਮਾਪੇ ਜਾਂ ਬਜ਼ੁਰਗ ਹੀ ਰਹਿ ਗਏ ਹਨ ਪਿੰਡ ਵਾਲਿਆਂ ਨੇ ਕਿਹਾ ਕਿ ਹੁਣ ਕੋਈ ਵੀ ਇੱਥੇ ਕੰਮ ਨਹੀਂ ਰਿਹਾ ਪਿੰਡ ਵਾਸੀਆਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਪਿੰਡ ਦੇ ਸਾਰੇ ਲੋਕ ਵਿਦੇਸ਼ ਚਲੇ ਜਾਣਗੇ ਅਤੇ ਪਿੰਡ ਖਾਲੀ ਹੋਣ ਦੀ ਘਾਹਰ ਤੇ ਆ ਜਾਵੇਗਾ ਪੰਜਾਬੀ ਗਾਇਕਾ ਦਲਜੀਤ ਦੁਸਾਂਜ ਦੇ ਪਿੰਡ ਦੁਸਾਂਜ ਕਲਾ ਵਿੱਚ ਸਾਡੀ ਟੀਮ ਨੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਜ਼ਿਆਦਾਤਰ ਪਿੰਡ ਵਿੱਚ ਖਾਲੀ ਘਰ ਪਿਆ ਹਨ ਅਤੇ ਲੋਕਾਂ ਦੇ ਵੱਡੇ ਵੱਡੇ ਆਲੀਸ਼ਾਨ ਘਰ ਬਣਾ ਕੇ ਲੋਕ ਵਿਦੇਸ਼ ਵਿੱਚ ਵਸੇ ਨੇ ਲੋਕਾਂ ਨੇ ਦੱਸਿਆ ਕਿ ਕਈ ਸਾਲਾਂ ਤੋਂ ਸਾਡੇ ਪਿੰਡ ਦੇ ਲੋਕ ਵਿਦੇਸ਼ਾਂ ਵਿੱਚ ਜਾ ਕੇ ਵਸ ਗਏ ਹਨ ਤੇ ਆਉਣ ਵਾਲੇ ਸਮੇਂ ਵਿੱਚ ਪਿੰਡ ਖਾਲੀ ਹੋਣ ਦੀ ਘਾਹਰ ਤੇ ਨਜ਼ਰ ਆਉਣਗੇ ਦਲਜੀਤ ਸਾਂਝ ਦੇ ਚਿਹਰੇ ਭਰਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੇ ਪਿੰਡ ਦੇ ਲੋਕ ਵਿਦੇਸ਼ ਵਿੱਚ ਜਾ ਰਹੇ ਹਨ ਅੱਧੇ ਤੋਂ ਵੱਧ ਉਹਨਾਂ ਦਾ ਪਿੰਡ ਖਾਲੀ ਹੋ ਚੁੱਕਿਆ ਹੈ ਅੱਗੇ ਉਹਨਾਂ ਦੱਸਿਆ ਕਿ ਦਲਜੀਤ ਦਸਾਂਜ ਦੇ ਗਾਇਕ ਬਣਨ ਤੋਂ ਪਹਿਲਾਂ ਵੀ ਉਹਨਾਂ ਦੇ ਪਿੰਡ ਦੇ ਲੋਕ ਵਿਦੇਸ਼ ਵਿੱਚ ਜਾ ਵਸਨੇ ਸ਼ੁਰੂ ਹੋ ਗਏ ਸਨ ਉਹਨਾਂ ਦੇ ਪਿੰਡ 'ਚ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਜਾਣ ਦੀ ਪਰੰਪਰਾ ਚੱਲਿਆ ਰਹੀ ਹੈ ਉਹਨਾਂ ਕਿਹਾ ਕਿ ਪਿੰਡ ਦੇ ਹਰ ਘਰ ਦੇ ਨੌਜਵਾਨ ਅਤੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਵਸ ਗਏ ਨੇ ਤਾਉਣ ਵਾਲੇ ਸਮੇਂ ਵਿੱਚ ਇਹ ਪਿੰਡ ਪੂਰੀ ਤਰ੍ਹਾਂ ਨਾਲ ਸਖਣਾ ਹੁੰਦਾ ਨਜ਼ਰ ਆਵੇਗਾ ਪਰ ਅਜਿਹਾ ਹੁੰਦਾ ਅੱਗੇ ਉਹਨਾਂ ਨੇ ਕਿਹਾ ਕਿ ਹੁਣ ਤਾਂ ਪੰਜਾਬ ਵਿੱਚ ਇਹੋ ਜਿਹੇ ਹਾਲਾਤ ਬਣ ਗਏ ਹਨ ਕਿ ਇੱਕ ਦਿਨ ਅਜਿਹਾ ਸਮਾਂ ਆਵੇਗਾ ਕਿ ਪਿੰਡ ਅਤੇ ਸ਼ਹਿਰ ਵਿੱਚ ਲੋਕ ਵਿਦੇਸ਼ਾਂ ਵਿੱਚ ਜਾ ਕੇ ਵਾਟ ਜਾਣਗੇ ਤੇ ਸਭ ਕੁਝ ਬਿਲਕੁਲ ਇੱਥੇ ਹੁਣ ਖਾਲੀ ਹੋ ਜਾਵੇਗਾ ਜੀ ਤਾਂ ਜੀ ਹੁਸ਼ਾ ਜੀ ਹੁਸ਼ਾ ਜੀ ਇੱਥੇ ਲੋਕ ਜਿਹੜੇ ਨੇ ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ ਲੋਕ ਕਿੱਥੇ ਚਲੇ ਗਏ ਨੇ ਸਾਡੇ ਖਾਸ ਲੋਕ ਬਾਹਰ ਹੀ ਐਥੇ ਇੱਥੇ ਘਾਟਾ ਲੋਕ ਰਹਿੰਦੇ ਵੇ ਆ ਮਾਂ ਬਾਪ ਹੀ ਰਹਿੰਦੇ ਵੇ ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ-ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਆ ਸਾਰੇ ਬੱਚੇ ਤਾਂ ਉਹਨਕੇ ਬਾਹਰ ਹੀ ਹੈ ਹੱਥ ਕੋਈ ਨਹੀਂ ਹੈਗਾ ਕਿੰਨੇ ਕੁ ਲੋਕ ਹੈ ਇਹ ਫਿਰ ਪਿੰਡ ਦੇ ਵਿੱਚ ਰਹਿ ਰਹੇ ਨੇ ਬਜ਼ੁਰਗ ਰਹਿ ਰਹੇ ਆ ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ ਹੈ ਬਾਕੀ ਸਾਰੇ ਬਾਹਰ ਹੀ ਨੇ ਜੀ ਤੇ ਜੇ ਗੱਲ ਕੀਤੀ ਹੈ ਕਿ ਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣ ਇੱਥੇ ਹੀ ਰਹਿ ਕੇ ਜਿਹੜਾ ਕੰਮ ਕਾਰ ਕਰਨ ਨੇ ਲੋਕਾਂ ਨੂੰ ਸ਼ੌਂਕ ਵੀ ਹੋ ਗਿਆ ਇੱਥੇ ਜਿਹੜੇ ਹੈਗੇ ਲੋਕ ਵੀ ਉਹ ਵੀ ਕਹਿੰਦੇ ਵੀ ਅਸਾਂ ਅਸੀਂ ਬਾਹਰ ਹੀ ਨਿਕਲੀਏ ਇੱਕ ਦੂਜੇ ਨੂੰ ਦੇਖ ਕੇ ਜਿਹਦਾ ਭੇਡ ਚੱਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ ਉਹ ਆ ਸਾਡਾ ਪਿੰਡ ਹੈ ਕੋਈ ਨਹੀਂ ਇੱਧਰ ਹੈਗੇ ਰਹਿ ਕੇ ਖੁਸ਼ ਅਸਰ ਕੀ ਸਤਿ ਸ਼੍ਰੀ ਅਕਾਲ ਜੀ ਗੁਰਮੀਤ ਸਿੰਘ ਮੇਰਾ ਨਾਮ ਹੈ ਜੀ ਗੁਰਮੀਤ ਜੀ ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ ਪਿੰਡੇ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਉਹ ਤੁਸੀਂ ਸਮਝੇ ਰਹੇ ਆ ਕਿ ਬਾਹਰ ਨੂੰ ਜ਼ਿਆਦਾ ਜਾ ਰਹੀ ਆ ਰੋਜ਼ਾਨਾ ਬਾਹਰ ਦਾ ਹੀ ਆ ਹਾਂ ਤੇ ਇਧਰ ਕਿਉਂਕਿ ਕੋਈ ਕਾਰੋਬਾਰ ਕੋਈ ਰੋਜਗਾਰ ਨਹੀਂ ਮਿਲ ਰਿਹਾ ਇਸ ਕਰਕੇ ਕੋ ਖੂਜਲ ਕਰਨ ਵਾਸਤੇ ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ ਤੇ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਯਾਦ ਆਲ ਮੋਸਟਲੀ ਤਾਰੇ ਲੱਗੇ ਹੋਏ ਆ ਘਰਾਂ ਦੇ ਘਰ ਬੰਦ ਪਏ ਆ ਕੋਈ ਕਾਫੀ ਮਾਲੋ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ ਤੇ ਤੇ ਜੇ ਗਾਲ ਕਿਤੇ ਵੱਡੀ ਵੱਡੀ ਕੂਠੀਆਂ ਬਈਆਂ ਉੱਤੇ ਹੀ ਤਾਂ ਖਰਚ ਆਉਂਦਾ ਹੈ ਤੇ ਲੋਕ ਜਿਹੜਾ ਉੱਤੇ ਖਰਚ ਕਰ ਰਹੇ ਤੇ ਇੱਥੇ ਕਾਰੋਬਾਰ ਕਿੱਥੇ ਬਾਕਸ ਬਜ਼ੁਰਗ ਜਿੱਦਾਂ ਤੇ ਲੋ ਬਈ ਸਵਰਗ ਸਦਾ ਹੜ ਗਏ ਆ ਤੇ ਬੱਚੇ ਨਵੀਂ ਪੀੜੀ ਜਿਹੜੀ ਉਹ ਬਾਹਰ ਚਲੀ ਗਈ ਆ ਕੁਛ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਹੈ ਤੇ ਜੀ ਗੱਲ ਕੀਤੀ ਜਾਵੇ ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਲੋਕਾਂ ਨੂੰ ਰੋਜ਼ਗਾਰ ਅਸੀستی ਦਮਾ ਹੈ ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਤੇ ਲੱਗਨੀ ਨੇ ਕਿ ਲੋਕ ਹਜੇ ਵੀ ਨੇ ਬਾਹਰ ਹੀ ਗਏ ਨਹੀਂ ਦੇਖੋ ਜੀ ਸਰਕਾਰਾਂ ਕਹਿੰਦੀਆਂ ਤੇ ਕੋਸ਼ਿਸ਼ਾਂ ਪਰ ਕਰਦਿਆਂ ਬਹੁਤ ਘੱਟ ਆ ਸਰਕਾਰ ਇਧਰ بے ਰੋਜ਼ਗਾਰੀ ਬੇਰੋਜ਼ਗਾਰੀ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਵੱਧ ਗਈ ਆ ਤੇ ਇਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲੋ ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ ਨੌਕਰੀ ਮਿਲਣ ਦੀ ਆਸ ਬਹੁਤ ਘਟਿਆ। ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪਿੰਡ ਖਾਤੀ ਹੋ ਜਾਏਗਾ। ਆਉਣ ਵਾਲੇ ਸਮੇਂ 'ਚ ਜੇਸਾ ਆਪਣਾ ਹਾਲਾਤ ਚੱਲ ਰਹੇ ਆ ਪਿੰਡ ਦਾ ਤਾਂ ਕੀ ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਕਿਹਾਰ ਤੇ ਖੜਾ ਹੈਗਾ। ਜਿੱਦਾਂ ਕਹਿ ਲਓ ਕਿ ਪੂਰਾ ਪੰਜਾਬ ਹੀ ਬਾਹਰ ਨੂੰ ਵਹਿਰਾਂ ਘੱਟ ਕੇ ਜਾ ਰਿਹਾ ਹੈਗਾ। ਇਹ ਵੈਸੇ ਪੰਜਾਬ ਲਈ ਕਾਫੀ ਮਾੜੀ ਗੱਲ ਹੈਗੀ ਆ। ਤੇ ਆਉਣ ਵਾਲੇ ਨੂੰ ਵੇਖ ਲਈ ਵੀ ਆਪਣੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਾਹੌਲ ਸੋਚਣ ਵਾਲੀ ਗੱਲ ਹੈਗੀ ਹੈ ਜੀ ਅ ਸਰ ਕੀ ਨਾਮ ਹੈ ਤੁਹਾਡਾ ਜਸਵਿੰਦਰ ਸਿੰਘ ਜਸਵਿੰਦਰ ਜੀ کافی ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ ਵੱਡੀ ਵੱਡੀ ਕੁੱਟੀਆਂ ਤੇ ਲੋਕ ਹੀ ਲੋਕ ਉੱਧਰ ਆਏ ਨੇ ਕਾਰਨ ਕੀ ਹੈ ਕਾਰਨ ਇਹ ਹੈ ਭਾਜੀ ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ کافی ਵਿਦੇਸ਼ ਦੇ ਵਿੱਚ ਜਾਂ ਉਹਦੇ ਕਾਰਨ ਸਾਡਾ ਪਿੰਡ تقریبا ਅੱਧੇ ਤੋਂ ਜ਼ਿਆਦਾ ਖਾਲੀ ਹੈ ਜ਼ਿਆਦਾ ਲੋਕੀ ਬਾਹਰ ਚ ਪਿੰਡ ਦੇ ਵਿੱਚ ਇਸ ਕਰਕੇ ਜਿਆਦਾ ਪਿੰਡ ਮਤਲਬ ਖਾਲੀ ਹੋ ਕਿ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁਖ ਕਰ ਰਹੇ ਐ ਪਿੰਡ ਤੋਂ ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ ਦਲਜੀਤ ਇੱਕ ਵੱਡਾ 스타 ਬਣ ਗਿਆ ਹੈ ਜਿਸ ਕਰਕੇ ਲੋਕ ਵੀ ਬਾਹਰ ਨਹੀ ਉਹ ਤਾਂ ਉਹ ਨਹੀਂ ਗੱਲ ਹੈਗੀ ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ ਜਿਦਾਂ ਆਪਾਂ ਕਹਦੇ ਹੀ ਉਜਲ ਦਸਾਂਝ ਕੈਨੇਡਾ ਦੇ ਮੁੱਖ ਮੰਤਰੀ ਸੀ ਉਹ ਵੀ ਸਾਡੇ ਪਿੰਡ ਤੋਂ ਸੀ ਹੈਨਾ ਇਹ ਇਹ ਤਣੀ ਗੱਲ ਵੀ ਇਹ ਮਤਲਬ ਬਾਹਰ ਗਿਆ ਇੱਕ ਦਲਜੀ ਤੇ ਤਾਂ ਲੋਕੀ ਜਾਣ ਲੱਗੇ ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹ ਹੀ ਆ ਵੀ ਫੈਮਲੀਆ ਪਹਿਲਾਂ ਤੋਂ ਹੀ ਬਾਹਰ ਆ ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ ਪਿੰਡ ਦਾ ਖਾਲੀ ਹਾਂਜੀ ਇਹ ਤਾਂ ਗੱਲ ਹੈਗੀ ਆ ਵੀ ਜਦੋਂ ਸਾਰੇ ਬਾਹਰ ਚਲੇ ਜਾਣਗੇ ਪਿੰਡ ਤਾਂ ਖਾਲੀ ਤੇ ਫਿਰ ਪਿੰਡ ਚ ਰਹੂਗਾ ਕੌਣ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਆ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਵੀ ਰਹਿ ਕੇ ਕਿਸੇ ਦਾ ਬੱਚਾ ਹੁਣ ਤੁਸੀਂ ਦੇਖ ਲਓ ਸਾਡੇ ਹੀ ਦੇਖ ਲਓ ਸਾਰਿਆਂ ਦੇ ਘਰ-ਪਰਤੀ ਦੇਖ ਲਓ ਇੱਕ-ਇੱਕ ਬੱਚਾ ਬਾਹਰ ਹੀ ਹੋਊਗਾ ਇਹ ਸਭ ਹੀ ਬਾਹਰ ਜਾਣਗੇ ਮੇਰੇ ਤਾਂ ਆਪ ਕਿੰਨੇ ਬਾਹਰ ਆ ਅੱਛਾ ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ ਠੀਕ ਹੈ ਉਹ ਤਾਂ ਕਰਕੇ ਆਪਾਂ ਰੁਕੇ ਹੋ ਨਹੀਂ ਤਾਂ ਆਪਾਂ ਵੀ ਬੱਚਿਆਂ ਕੋ ਜਾਣਾ ਹੀ ਹੈਗੇ ਅੱਛਾ ਤੇ ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ ਲੋਕਾਂ ਨੂੰ ਇੱਥੇ ਹੀ ਰੋਜ਼ਗਾਰ ਦਿੱਤਾ ਜਾਏਗਾ ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਭਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ ਰੋਜ਼ਗਾਰ ਦੇਵੇ ਵੀ ਸਰਕਾਰ ਹਨਾ ਆਪਾਂ ਕਹਿੰਦੇ ਹਾਂ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ ਇੰਨੀ ਦੂਰੀ ਫਿਰਦੀ ਹੈ ਉਹ ਤਾਂ ਇਹ ਕਹਿ ਲਈ ਦੇ ਆ ਵੀ ਦੀ ਮੰਗੇ ਦੇ ਜਾਂਦਾ ਪਤਾ ਹੋਵੇ ਵੀ ਆ ਮਿੰਨਾ ਆਪਾਂ ਨੂੰ ਕੁਛ ਮੁਰੇ ਨੌਜਵਾਨਾਂ ਨੂੰ ਦੇਖੇ ਤਾਂ ਭਾਜੀ ਫੇਰੇ ਰੁਕਊਗਾ ਸਰ ਏਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗੇ ਸਾਰੇ ਦਾ ਪਿੰਡ ਨੂੰ ਫੇਰ ਖਾਲੀ ਹੋ ਜਾ ਤੇ ਨਾ ਫੇਰ ਇੱਥੇ ਕੋਈ ਰਹੇਗਾ ਤੇ ਫੇਰ ਪਿੰਡ ਦਾ ਨਾਮ ਵੀ ਜਿਹੜਾ ਹਾਂਜੀ ਉਹ ਤਾਂ ਰਹੂਗਾ ਹੀ ਇਹ ਤਾਂ ਹੋਣਾ ਹੀ ਐ ਇੱਕ ਦਿਨ ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਆ ਤੇ ਇੱਕ ਦਿਨ ਤਾਂ ਇਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ ਤੇ ਕਿਵੇਂ ਰੁਕਿਆ ਕਿਵੇਂ ਜਾਵੇ ਸੀ ਇਹ ਤਾਂ ਹਾਲ ਤਾਂ ਇੱਕੋ ਹੀ ਆ ਜੇ ਸਰਕਾਰ ਇਧਰ ਬੱਚਿਆਂ ਨੂੰ ਨੌਕਰੀਆਂ ਦੇਵੇ ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ ਉਹਨਾਂ ਦੇ ਰਹਿਣ ਦਾ ਅਗਲੇ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ ਹਾਂ ਇਹੀ ਕਾਰਨ ਆ ਹੋਰ ਤਾਂ ਨਹੀਂ ਰੁਕਦਾ ਕੋਈ